ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਮੁਕਰੇ ਤੂੰ ਜਦੋਂ ਫਿਰ ਧਰਨੇ ਨੇ ਜੁੜੀ ਦੇ, ਦੋਸ਼ੀ ਖੁੱਲੇ ਫਿਰਦੇ ਲਖੀਮਪੁਰ ਖੀਰੀ ਦੇ। ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਨਾਲ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਭਾਰਤ ਰਤਨ ਨਾਲ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਉਹ ਵੇਖੀ ਸ਼ੂਕ ਦੇ ਤੂੰ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਯੂਪੀ ਹਰਿਆਣਾ ਨਾਲ ਹੋਰ ਵੀ ਸਟੇਟਾਂ ਨੇ, ਬਿੰਦਰਾ ਕੀ ਰੋਕਣਾ ਏ ਸਾਨੂੰ ਬੈਰੀਕੇਟਾਂ ਨੇ। ਹੋ ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ।
ਸੋ reshamanmol ਵੀ ਜਿਹੜੇ ਪਹੁੰਚੇ ਨੇ ਸ਼ੰਭੂ ਬੈਰੀਅਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਰੇਸ਼ਮ ਜੀ, ਪਹਿਲਾਂ ਵੀ ਤੁਸੀਂ ਪਹੁੰਚੇ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਤੁਸੀਂ ਇੱਥੇ ਪਹੁੰਚੇ ਹੋ। ਜਿਸ ਤਰੀਕੇ ਦੇ ਨਾਲ ਤਸ਼ੱਦਦ ਢਾਇਆ ਜਾ ਰਿਹਾ, ਕੱਲ ਸਾਰਾ ਦਿਨ ਜਿਹੜੇ ਗੋਲੇ ਛੱਡੇ ਗਏ, ਕਿਵੇਂ ਵੇਖਦੇ ਹੋ? ਇੱਕ ਕਿਸਾਨ ਡੈਮੋਕ੍ਰੈਟਿਕ ਰਾਈਟ ਲੈਣ ਦੇ ਲਈ ਇੱਥੇ ਆਇਆ, ਹਰੇਕ ਦੀ ਆਪਣਾ ਡੈਮੋਕ੍ਰੈਟਿਕ ਰਾਈਟ ਆਪਣੀ ਗੱਲ ਰੱਖਣ ਦਾ, ਪਰ ਜਿਸ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਆ ਉਸ ਸਭ ਨੂੰ ਕਿਵੇਂ ਵੇਖਦੇ ਹੋ?
ਇਹ ਬਹੁਤ ਵੱਡੀ ਲੜਾਈ ਹੈ ਜੀ, ਕੱਲੀ ਇਹ ਤਾਂ ਛੋਟਾ ਜਿਹਾ ਇੱਕ ਹਿੱਸਾ ਹੈ। ਲੜਾਈ ਕਾਰਪੋਰੇਟ ਮਾਡਲ ਦੇ ਨਾਲ ਹੈ, ਕਿਉਂਕਿ ਕੋਈ ਵੀ ਕਾਰਪੋਰੇਟ ਹੈ, ਚਾਹੇ ਅਮਰੀਕਾ ਹੈ, ਚਾਹੇ ਯੂਰਪ ਹੈ, ਚਾਹੇ ਇੰਡੀਆ, ਉਹ ਨਹੀਂ ਚਾਹੁੰਦਾ ਕਿਸਾਨਾਂ ਨੂੰ ਐਮ ਐਸ ਪੀ ਦਾ ਕਾਨੂੰਨ ਮਿਲੇ, ਕਿਸਾਨਾਂ ਨੂੰ ਉਹਨਾਂ ਦੀ ਮਿਹਨਤ ਦੀ ਕਮਾਈ ਮਿਲੇ। ਕੋਈ ਨਹੀਂ ਚਾਹੁੰਦਾ ਕਿ ਸੀ ਟੂ ਪਲੱਸ ਪੰਜਾਹ ਸਵਾਮੀਨਾਥਨ ਜੀ ਦੀ ਰਿਪੋਰਟ, ਜਿਨ੍ਹਾਂ ਨੇ ਬੜੀ ਰਿਸਰਚ ਕਰਕੇ, ਜਿਨ੍ਹਾਂ ਨੂੰ ਹੁਣੇ ਭਾਰਤ ਰਤਨ ਸਰਕਾਰ ਨੇ ਦਿੱਤਾ ਹੈ, ਉਹਨਾਂ ਨੇ ਮਿਹਨਤ ਕਰਕੇ ਰਿਸਰਚ ਕੀਤੀ ਸੀ ਕਿਸਾਨ ਕਰਜ਼ੇ 'ਚ ਕਿਉਂ ਹੈ, ਕਿਉਂਕਿ ਸਭ ਤੋਂ ਵੱਧ ਮਿਹਨਤ ਕਿਸਾਨ ਮਜ਼ਦੂਰ ਕਰਦਾ। ਉਹਨਾਂ ਨੇ ਰਿਸਰਚ ਕੀਤੀ ਸੀ ਕਿਸਾਨਾਂ ਨੂੰ ਨਾ ਤਾਂ ਸੈਚਰਡੇ ਸੰਡੇ ਦੀ ਛੁੱਟੀ ਮਿਲਦੀ ਹੈ, ਨਾ ਕੋਈ ਵੀਕਐਂਡ ਮਿਲਦਾ ਹੈ, ਨਾ ਇਹਨਾਂ ਨੂੰ ਭੱਤੇ ਮਿਲਦੇ ਆ, ਨਾ ਪੈਨਸ਼ਨ ਮਿਲਦੀ ਹੈ, ਨਾ ਦਿਨ ਹੈ ਨਾ ਰਾਤ ਹੈ, ਠੰਡੇ ਸਰਦੀ ਗਰਮੀ ਝੱਖੜ ਝੋਲੇ 'ਚ ਕੰਮ ਕਰਦਾ, ਸਾਰਾ ਟੱਬਰ ਵੀ ਨਾਲ ਲੱਗਿਆ ਰਹਿੰਦਾ, ਨਾ ਇਹਨਾਂ ਦੀ ਟਾਈਮ ਲਿਮਟ ਹੈ ਵੀ ਅੱਠ ਘੰਟੇ ਕੰਮ ਕਰਨਾ, ਦਸ ਘੰਟੇ। ਉਹਨਾਂ ਨੇ ਫਾਰਮੂਲਾ ਦਿੱਤਾ ਸੀ ਸੀ ਟੂ ਪਲੱਸ।
ਪੰਜਾਹ ਦੇ ਹਿਸਾਬ ਨਾਲ ਕਿਸਾਨਾਂ ਨੂੰ ਰੇਟ ਉਹਨਾਂ ਦੀ ਫਸਲ ਦਾ ਮਿਲਣਾ ਚਾਹੀਦਾ। ਤੇ ਇਹ ਕਾਰਪੋਰੇਟ ਦੀ ਲੜਾਈ ਹੈ, ਕਮਿਟਮੈਂਟ ਹੈ ਸਰਕਾਰਾਂ ਦੀ ਐਮਐਸਪੀ ਦੇ ਕਾਨੂੰਨ ਦੀ, ਕਰਜ਼ਾ ਮਾਫੀ ਦੀ। ਸਾਢੇ ਤੇਰਾਂ ਲੱਖ ਕਰੋੜ ਰੁਪਇਆ ਸਰਕਾਰ ਨੇ ਮਾਫ ਕੀਤਾ ਕਾਰਪੋਰੇਟਾਂ ਦਾ, ਪਰ ਕਿਸਾਨਾਂ ਦੇ ਕਰਜ਼ੇ ਦੇ ਬਾਰੇ ਹੱਥ ਖੜੇ ਕਰ ਗਏ ਨੇ, ਜਦ ਕਿ ਕਿਸਾਨ ਆਪਣਾ ਹੱਕ ਮੰਗ ਰਹੇ ਨੇ। ਇਹ ਡਿਮਾਂਡ ਨਹੀਂ ਹੈਗੀ, ਇਹ ਕਮਿਟਮੈਂਟ ਤੋਂ ਮੁੱਕਰੀਆਂ ਨੇ ਸਰਕਾਰਾਂ। ਪਿਛਲੇ ਅੰਦੋਲਨ ਤੋਂ ਸ਼ਹੀਦਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਤੇ ਹੱਕ ਸੱਚ ਦੀ ਲੜਾਈ ਹੈ ਤੇ ਆਪਾਂ ਨਾਲ ਖੜੇ ਹਾਂ। ਇੱਕ ਕਿਸਾਨ ਹੋਣ ਦੇ ਨਾਤੇ, ਸਿੰਗਰ ਹੋਣ ਦੇ ਨਾਤੇ, ਪਿਛਲੀ ਵਾਰ ਵੀ ਮੇਰੇ ਗਾਣੇ ਨੂੰ ਲੋਕਾਂ ਨੇ ਪਿਆਰ ਦਿੱਤਾ ਸੀ, ਤੈਨੂੰ ਦਿੱਲੀ ਨਹੀਂ ਜਿੱਤ ਕੇ Punjab ਚੱਲਿਆ, ਵਿੰਦਰ ਮਾਨ ਜੀ ਨੇ ਲਿਖਿਆ ਸੀ। ਤੇ ਮੈਂ ਤਿੰਨ ਦਿਨ ਤੋਂ ਇੱਥੇ ਹੀ ਹਾਂ, ਅੱਜ ਮੇਰਾ ਵਿਆਹ ਦਾ ਸ਼ੋਅ ਹੈ, ਮੈਂ ਇੱਥੇ, ਮੈਨੂੰ ਸੀਗਾ ਇਹ ਤੀਰਥ ਹੈ ਜਿੱਥੇ ਹੱਕ ਸੱਚ ਦੀ ਲੜਾਈ ਹੋ ਰਹੀ ਹੈ, ਇੱਥੇ ਮੱਥਾ ਟੇਕ ਕੇ ਫਿਰ ਮੈਂ ਪ੍ਰੋਗਰਾਮ ਲਾਉਂਗਾ। ਔਰ ਫਾਰਮਰ ਪ੍ਰੋਟੈਸਟ ਟੂ, ਮੇਰੇ ਰੇਸ਼ਮ ਸਿੰਘ ਅਨਮੋਲ ਇੰਸਟਾਗ੍ਰਾਮ ਤੇ, Facebook ਤੇ, YouTube ਤੇ ਜਾ ਕੇ ਗਾਣਾ ਸੁਣੋ। ਔਰ ਲੋਕਤਾਂਤਰਿਕ ਤਰੀਕੇ ਦੇ ਨਾਲ ਹਿੰਸਾ ਨਹੀਂ ਕਰਨੀ, ਲੜਨਾ ਨਹੀਂ, ਜਾਬਤੇ ਦੇ ਵਿੱਚ ਰਹਿਣਾ, ਸਬਰ ਦੇ ਨਾਲ ਆਪਾਂ ਅੰਦੋਲਨ ਜਿੱਤਾਂਗੇ। ਮੈਂ ਚਾਹੁੰਦਾ ਉਹ ਗਾਣਾ ਤੁਹਾਨੂੰ ਜ਼ਰੂਰ ਸੁਣਾ ਦਾਂ। ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾਪੇ ਚਾਪੇਗਾ ਫੇਰ ਇੱਕ ਵਾਰੀ, ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਮੁਕਰੇ ਤੂੰ ਜਦੋਂ ਫਿਰ ਧਰਨੇ ਨੇ ਜੁੜੀ ਦੇ, ਦੋਸ਼ੀ ਖੁੱਲੇ ਫਿਰਦੇ ਲਖੀਮਪੁਰ ਖੀਰੀ ਦੇ। ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਨਾਲ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਭਾਰਤ ਰਤਨ ਨਾਲ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਉਹ ਵੇਖੀ ਸ਼ੂਕ ਦੇ ਤੂੰ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਤੇ। ਯੂਪੀ ਹਰਿਆਣਾ ਨਾਲ ਹੋਰ ਵੀ ਸਟੇਟਾਂ ਨੇ, ਬਿੰਦਰਾ ਕੀ ਰੋਕਣਾ ਏ ਸਾਨੂੰ ਬੈਰੀਕੇਟਾਂ ਨੇ। ਹੋ ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ Punjab ਦਿੱਲੀਏ ਨੀ ਤੇਰੀ ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ।